ਦੋ ਪੰਜਾਬੀ ਮੁੰਡਿਆਂ ਦੀ ਮੌਤ ਹੋ ਗਈ ਡੌਂਕੀ ਦੇ ਦੌਰਾਨ 9ਵੇਂ ਮਹੀਨੇ 2023 ਦੇ ਵਿੱਚ ਇੱਕ ਪੰਜਾਬੀ ਭੈਣ ਨੇ ਅਮਰੀਕਾ ਤੋਂ ਮੈਨੂੰ ਕਾਲ ਕੀਤੀ ਉਸ ਨੇ ਇਹ ਸਾਰੀ ਸਟੋਰੀ ਦੱਸੀ ਆ ਉਸ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੋ ਪੰਜਾਬੀ ਮੁੰਡਿਆਂ ਨੇ ਦਮ ਤੋੜਿਆ ਬਿਲਾਰੂਸ ਦੇ ਜੰਗਲਾਂ ਦੇ ਵਿੱਚ ਗਰਦਾਸਪੁਰ ਜ਼ਿਲ੍ਹੇ ਵਾਲੇ ਮੁੰਡੇ ਦਾ ਨਾਮ ਸੀਗਾ ਗੋਪੀ ਤੇ ਇੱਕ ਸੰਗਰੂਰ ਵਾਲਾ ਮੁੰਡਾ ਸੀ ਉਸ ਦਾ ਨਾਮ ਸੀਗਾ ਅਮਨ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਪੰਜਾਬੀਓ ਮੇਰੀ ਵੀਡੀਓ ਤੋਂ ਬਾਅਦ ਭੈਣ ਦੀ ਵੀਡੀਓ ਚੱਲੂਗੀ ਇਹ ਵੀਡੀਓ ਉਹਨਾਂ ਪਰਿਵਾਰਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਵੀਡੀਓ ਸ਼ੇਅਰ ਕਰਿਓ ਤਾਂ ਜੋ ਪਰਿਵਾਰਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੇ ਪੁੱਤ ਜਿਹੜੇ ਆ ਇਸ ਦੁਨੀਆ ਤੇ ਨਹੀਂ ਹੈਗੇ ਕਿਉਂਕਿ ਗਰਦਾਸਪੁਰ ਵਾਲਾ ਜਿਹੜਾ ਮੁੰਡਾ ਆ ਉਹਦੇ ਦੋ ਨਿੱਕੇ ਨਿੱਕੇ ਬੱਚੇ ਸੀ ਉਹਦਾ ਨਵਾਂ ਨਵਾਂ ਜਿਹੜਾ ਕਿ ਵਿਆਹ ਹੋਇਆ ਸੀ ਅਜੇ 3 ਸਾਲ ਹੋਏ ਸੀ ਵਿਆਹ ਨੂੰ ਤੇ ਦੂਜਾ ਮੁੰਡਾ ਜਿਹੜਾ ਆ ਉਹ 23 ਸਾਲ ਉਸਦੀ ਉਮਰ ਸੀਗੀ ਤੇ ਪਰ ਹੁਣ ਇਹ ਲੱਗਦਾ ਵੀ ਪਰਿਵਾਰਾਂ ਤੱਕ ਤਾਂ ਇਨਫੋਰਮੇਸ਼ਨ ਪਹੁੰਚੀ ਨਹੀਂ ਗਈ ਕਿ ਉਹਨਾਂ ਦੇ ਮੁੰਡੇ ਪੂਰੇ ਹੋ ਗਏ ਆ ਹੋ ਸਕਦਾ ਏਜੰਟ ਉਹਨਾਂ ਦੇ ਪਰਿਵਾਰਾਂ ਤੋਂ ਪੈਸੇ ਖਾਈ ਜਾਂਦੇ ਹੋਣ ਪਲੀਜ਼ ਰਿਕਵੈਸਟ ਆ ਵੀਡੀਓ ਸੁਣੋ ਤੇ ਸ਼ੇਅਰ ਜ਼ਰੂਰ ਕਰਿਓ ਧੰਨਵਾਦ ਅਸੀਂ ਵੀ ਜੀ ਦਿੱਲੀ ਤੋਂ ਰਸਿਆ ਗਿਆ ਰਸਿਆ ਸੀ ਟੈਂਡੈਂਸ ਦੇ ਕਿਤੀਸ ਨਨ ਉਨੰਦੇ ਨੂੰ ਤੇ ਰੱਖਿਆ ਗਿਆ ਉਸ ਤੋਂ ਬਾਅਦ ਵੀਰੇ ਸਾਨੂੰ ਲੈ ਕੇ ਗਿਆ ਬਲਾਰੂਸ ਅਸੀਂ ਬਲਾਰੂਸ ਗਏ ਅਸੀਂ ਵੀਰੇ ਬਲਾਰੂਸ ਰਹਿ ਆਪਣਾ ਉੱਥੇ 7-8 ਦਿਨ ਅਸੀਂ ਬਲਾਰੂਸ ਰਹਿ ਸਾਨੂੰ ਬਹੁਤਿਆਂ ਨੇ ਸਮਝਾਇਆ ਵੀ ਬਹੁਤਿਆਂ ਨੇ ਕਿਹਾ ਵੀ ਕਿ ਭੈਣ ਤੇਰੇ ਡੋਂਕੀ ਲਾਣ ਵਾਲੀ ਨਹੀਂ ਕਹਿੰਦੇ ਸਾਡੇ ਕਰੰਟ ਲਾਇਆ ਆਰਮੀ ਨੇ ਲਾਇਆ ਉਦਾਂ ਲਾਇਆ ਮੇਰਾ ਦਿਲ ਬਣਦਾ ਵੀ ਸੀ ਕਿ ਮੈਂ ਵਾਪਸ ਵੀ ਚਲ ਜਾ ਪਰ ਮੇਰਾ ਮਨ ਕਰਦਾ ਹੀ ਨਹੀਂ ਅਸੀਂ ਸਭ ਕੁਝ ਵੇਚ ਕੇ ਆਏ ਆ ਅੱਗੇ ਜਾਣਾ ਹੀ ਜਾਣਾ ਕਿਉਂਕਿ ਹੁਣ ਅਸੀਂ ਸਾਡੇ ਕੋਲ ਪਿੱਛੇ ਕੁਝ ਰਹਿ ਨਹੀਂ ਗਿਆ ਅਸੀਂ ਜੰਟ ਨੂੰ ਉੱਧੇ ਪੈਸੇ ਰਸ਼ੀਆ ਦੇ ਚੁੱਕੇ ਸੀਗੇ ਤੇ ਅੱਧੇ ਪੈਸੇ ਅਸੀਂ ਅੱਗੇ ਜਾ ਕੇ ਦੇਣੇ ਸੀਗੇ ਤੇ ਮੈਨੂੰ ਇਹੀ ਹੈ ਕਿ ਹਿੰਮਤ ਬਣਾਈ ਕੇ ਚਲ ਕੋਈ ਨਹੀਂ ਅੱਗੇ ਕੋਸ਼ਿਸ਼ ਕਰਕੇ ਦੇ you <laughs> ਵੀਰ ਸਨੂਰਾਦ ਦੇ 1 ਵਜੇ ਸਾਨੂੰ ਡੋਂਕਰ ਆਈ ਲੈਣ ਵਾਸਤੇ ਕਹਿੰਦੇ ਤੁਸੀਂ ਰੈਡੀ ਹੋ ਜਾਓ ਤੁਹਾਨੂੰ ਅਸੀਂ ਅੱਜ ਡੋਂਕੀ ਨੂੰ ਲੈ ਕੇ ਜਾਣਾ ਤੇ ਮੈਂ ਪਹਿਲਾਂ ਗੈਂਟ ਨੂੰ ਪੁੱਛਿਆ ਕਿ ਮੈਂ ਕਿਹਾ ਬਾਈ ਆਪਾਂ ਕਿੰਨੇ ਕਿਲੋਮੀਟਰ ਤੁਰਨਾ ਆ ਉਹ ਕਹਿੰਦਾ 7 ਕਿਲੋਮੀਟਰ ਆਪਾਂ ਨੂੰ ਤੁਰਨਾ ਪੈਣਾ ਆ ਤੇ ਅੱਗੇ ਤੁਹਾਡੇ ਲਈ ਟੈਕਸੀ ਲੱਗੀ ਹੋਊਗੀ ਤੇ ਤੁਸੀਂ ਚੜ ਜਾਣਾ ਤੇ ਮੈਂ ਕਿਹਾ 7 ਕਿਲੋਮੀਟਰ ਤਾਂ ਆਪਣੇ ਪਿੰਡੂਆਂ ਵਾਸਤੇ ਆਮ ਹੀ ਗੱਲ ਆ ਆਪਾਂ ਤਾਂ ਤੁਰ ਲਾਂਗੇ ਚਲੋ ਘੰਟੇ 'ਚ ਨਹੀਂ 2 ਘੰਟੇ 'ਚ ਤੁਰ ਲਾਂਗੇ ਉਹਨੇ ਇਹ ਕਿਹਾ ਕਿ ਤੁਹਾਡੇ ਕੋ ਖੁੱਲਾ ਟਾਈਮ ਹੋਊਗਾ ਪਰ ਤੁਸੀਂ ਸਵੇਰ ਤੋਂ ਸ਼ਾਮਾਂ ਤੱਕ ਪਹੁੰਚ ਜਾ ਜੀ ਤੁਹਾਨੂੰ ਟੈਕਸੀ ਮਿਲੂਗੀ ਅਹੀਂ ਉਸ ਚੀਜ਼ 'ਚ ਆ ਗਏ ਕਿ ਚ ਕਿਲੋਮੀਟਰ ਹੀ ਤੁਰ ਜਾਗੇ ਵੀਰੇ ਜੇ ਤੁਤ ਜੋਂ ਤੁਰੇ ਆ ਆਪਣਾ ਸਾਨੂੰ ਇੱਕ 1.3 ਵਜੇ ਸਾਨੂੰ ਲੈ ਕੇ ਗਿਆ ਤੇ ਸਾਨੂੰ 4 ਵਜੇ ਜਾ ਕੇ ਬਾਈ ਉਹਨੇ ਬਲਾਰੂਸ ਦੇ ਬਾਡਰ ਦੇ ਕੋਲ ਉਤਾਰ ਦਿੱਤਾ ਐਹੀਂ ਬਾਈ ਉਥੇ ਪਹੁੰਚ ਗਏ ਜਾ ਕੇ ਸਵੇਰੇ 4 4.5 5 ਵਜੇ ਨੇਰ ਮੂਹ ਨੇਰਾ ਜਾ ਸੀਗਾ ਤੇ ਡੋਂਕਰ ਸਾਨੂੰ ਖੇਤੋਂ ਖੇਤੀ ਲੈ ਕੇ ਤੁਰ ਪਿਆ ਤੇ ਬਾਈ ਅੱਗੇ ਅੱਗੇ ਤੁਰੇ ਗਏ ਜਿੱਦਾਂ ਜਿੱਦਾਂ ਤੁਰੇ ਗਏ ਤੇ ਨਾ ਵਾਟਾ ਮੁੱਕਣ ਤੇ ਆਵੇ ਤੇ ਨਾ ਸਾਨੂੰ ਸਮਝ ਆਵੇ ਕਿ ਇਹ ਸਾਨੂੰ ਲੈ ਕੇ ਕਿੱਥੇ ਜਾਂਦਾ ਪਿਆ ਮੈਂ ਉਹਨੂੰ ਦੋ ਵਾਰੀ ਪੁੱਛਿਆ ਡੋਂਕਰ ਨੂੰ ਬਾਈ ਆਪਾਂ 7 ਕਿਲੋਮੀਟਰ ਨਹੀਂ ਆਏ ਉਹ ਕਹਿੰਦਾ ਤੁਰਿਆ ਉਹ ਹਜੇ ਨਹੀਂ ਆਇਆ ਮੈਂ ਕਿਹਾ ਚਲੋ ਠੀਕ ਹੈ ਹੀ ਤੁਰੇ ਗਏ ਬਾਈ ਤੁਰੇ ਗਏ ਸਾਡੇ ਨਾਲ ਨਿੱਕਾ ਜਿਹਾ ਬੱਚਾ ਸੀ ਜਿੰਨਾ ਚਿਰ ਖੇਤਾਂ ਚ ਤੁਰੇ ਗਏ ਸੋਚਿਆ ਕਿ ਚਲੋ ਖੁੱਲਾ ਹੀ ਆ ਕੋਈ ਨਹੀਂ ਤੁਰਨਾ ਹੀ ਆ ਤੁਰੇ ਜਦੋਂ ਬਾਈ ਮੂਰੇ ਆ ਗਿਆ ਜੰਗਲ ਤੇ ਜੰਗਲ ਚ ਜਦੋਂ ਅਸੀਂ ਵੜ ਗਏ ਤੇ ਸਾਨੂੰ ਅਸੀਂ ਕਿਹਾ ਬਾਈ ਹੁਣ ਕਹਿੰਦਾ ਥੋੜੀ ਜੀ ਅੱਗੇ ਆ ਇਦਾਂ ਹੀ ਸਾਨੂੰ ਚਾਂਸੇ ਚ ਦਿੰਦਾ ਰਿਹਾ ਮੈਂ ਚਾਂਸੇ ਚ ਬਾਈ ਲੱਗੀ ਰਹੀ ਮੈਨੂੰ ਇਹ ਸੀਗਾ ਕਿ ਚੱਲ ਹਿੰਮਤ ਨਾ ਮੇਰੀ ਟੁੱਟੇ ਮੈਂ ਹਿੰਮਤ ਆਪਦੀ ਬਣਾਈ ਰੱਖੀ ਮੇਰੇ ਤੇ ਨਾਲ ਮੁੰਡੇ ਸੀਗੇ ਸਾਡੇ ਨਾਲ 15 16 ਜਾਣੇ ਤੇ ਉਹਨਾਂ ਨੇ ਵੀ ਕਿਹਾ ਭੈਣ ਕੋਈ ਨਹੀਂ ਅਸੀਂ ਵੀ ਤੇਰੇ ਨਾਲ ਆ ਤੋ ਤੁਰੀ ਚੱਲ ਮੈਂ ਤੁਰੀ ਚਲਦੀ ਆ ਮੈਂ ਨਾਲ ਨਾਲ ਤੁਰ ਹੀ ਗਈ ਵੀਰੇ ਜਦੋਂ ਕੀ ਰਾਤ ਪੈਣ ਦਾ ਟਾਈਮ ਆ ਗਿਆ ਤੇ ਮੈਂ ਡੌਂਕਰ ਨੂੰ ਪੁੱਛਿਆ ਮੈਂ ਕਿ ਭਾਈ ਰਾਤ ਪੈਣ ਤੇ ਆ ਗਿਆ ਉਹ ਤਾਂ ਕਾਫੀ ਟਾਈਮ ਹੋ ਗਿਆ ਤੇ ਹੁਣ ਇੱਥੇ ਕਰ ਆਪਾਂ ਪਹੁੰਚੇ ਨਹੀਂਗੇ ਤੇ ਉਹ ਕਹਿੰਦਾ ਕਿ ਤੁਹਾਨੂੰ ਤੁਹਾਨੂੰ ਕਿੰਨਾ ਦੱਸਿਆ ਸੀ ਏਜੰਟ ਨੇ ਮੈਂ ਕਿਹਾ ਭਾਈ 7 ਕਿਲੋਮੀਟਰ ਦੱਸਿਆ ਸੀ ਹੁਣ ਤਾਂ ਆਪਾਂ ਕਿੰਨੇ ਕਿਲੋਮੀਟਰ ਆ ਗਏ ਕਹਿੰਦਾ ਤੁਸੀਂ ਇਸ ਟਾਈਮ 12 ਕਿਲੋਮੀਟਰ ਤੁਸੀਂ ਆ ਗਏ ਜੀ ਸਵੇਰ ਤੋਂ ਸ਼ਾਮਾਂ ਤੱਕ ਤੇ ਮੈਂ ਕਿਹਾ ਭਾਈ ਹੁਣ ਅੱਗੇ ਤਾਂ 7 ਕਿਲੋ ਕਹਿੰਦਾ ਜੇ ਤਾਂ ਤੁਸੀਂ ਵਾਪਸ ਮੁੜਨਾ ਤਾਂ ਤੋ ਮੈਨੂੰ ਦੱਸ ਦੋ ਜੇ ਤੁਸੀਂ ਵਾਪਸ ਮੁੜਨਾ ਤਾਂ ਇੱਥੇ ਨਾ ਥੋੜੇ ਜਿਹਾ ਅੱਗੇ ਟੈਕਸੀ ਪੁਆਇੰਟ ਆ ਵਾਪਸ ਜਾਂ ਵਾਲਾ ਤੁਸੀਂ ਇੱਥੋਂ ਜਾ ਸਕਦੇ ਜੀ ਮੈਂ ਕਿਹਾ ਭਾਈ ਅੱਗੇ ਜਾਣ ਦਾ ਰਸਤਾ ਕਿੰਨਾਗਾ ਕਹਿੰਦਾ ਮੈਂ ਕੁਝ ਨਹੀਂ ਦੱਸ ਸਕਦਾ ਤੁਹਾਨੂੰ ਕਿ ਤੁਸੀਂ ਜਾਣਾ ਜਾਓ ਨਹੀਂ ਜਾਣਾ ਨਾ ਜਾਓ ਪਰ ਤੁਹਾਡੇ ਪੈਸੇ ਮਿੱਟੀ ਹੋ ਗਏ ਤੇ ਬਾਈ ਮੈਂ ਕਿਹਾ ਜੇ ਸਾਡੇ ਸਾਰੇ ਪੈਸੇ ਮਿੱਟੀ ਹੋ ਗਏ ਕਹਿੰਦਾ ਹਾਂ ਸਾਰੇ ਪੈਸੇ ਮਿੱਟੀ ਹੋ ਗਏ ਮੈਂ ਕਿਹਾ ਬਾਈ ਫਿਰ ਹੁਣ ਅੱਗੇ ਕਿੱਦਾਂ ਹੋਊਗੀ ਮੈਂ ਕਿਹਾ ਕਹਿੰਦਾ ਕਹਿੰਦਾ ਫਿਰ ਤੁਸੀਂ ਤੁਰ ਸਕਦੇ ਤੁਰ ਲਓ ਨਹੀਂ ਤਾਂ ਪਿੱਛੇ ਨੂੰ ਚਲ ਜੋ ਮੈਂ ਕਿਹਾ ਨਹੀਂ ਬਾਈ ਮੈਂ ਤੁਰਾਂਗੀ ਤੇ ਕਹਿੰਦਾ ਚਲੋ ਤੁਸੀਂ ਹੌਲੀ ਹੌਲੀ ਤੁਰੇ ਚਲੋ ਕੋਈ ਨਹੀਂ ਆਪਾਂ ਹੌਲੀ ਹੌਲੀ ਤੋਰ ਲੈਨੇ ਆ ਬਾਈ ਰਾਤ ਪੈਂਟ ਆ ਗਈ ਇੱਥੇ ਰਾਤ ਰੁੱਕ ਗਏ ਇੱਕ ਰਾਤ ਰੁਕੇ ਬਾਈ ਦੋ ਰਾਤਾਂ ਰੁਕੇ ਤਿੰਨ ਰਾਤਾਂ ਰੁਕੇ ਬਾਈ ਇਦੀ ਤੁਰਦੇ ਰਹੇ ਤੁਰਦੇ ਰਹੇ ਤਿੰਨ ਰਾਤਾਂ ਚ ਉਹ ਕੁੱਤ ਕੋ ਮਕਮਾ ਆ ਗਿਆ ਭਾਈ ਉਹ ਸਾਨੂੰ ਲੈ ਗਿਆ 100 ਕਿਲੋਮੀਟਰ ਤੇ ਅੱਗੇ ਭਾਈ ਉੱਥੇ ਕਾਫੀ ਦਲਦਲ ਕਾਫੀ ਕੋਸ਼ਿਸ਼ ਸੀਗਾ ਜਿਹਦੇ ਵਿੱਚ ਕਹਿੰਦੇ ਕਿ ਇੱਕ ਜ਼ਿੰਦਗੀ ਤੇ ਮੌਤ ਦਾ ਰਸਤਾ ਸੀਗਾ ਕਿ ਉਹ ਜਿਹੜਾ ਸੀ ਚੁਣਿਆ ਸੀਗਾ ਉਹਦੇ ਵਿੱਚ ਜਦੋਂ ਦੇਖਿਆ ਰਸਤੇ ਦੇ ਵਿੱਚ ਕਿ ਬਾਈ ਗੰਦਾ ਰਾਹ ਕੋਸ਼ ਨਾਲ ਖਾਣ ਨੂੰ ਨਾ ਕੁਝ ਪੀਣ ਨੂੰ ਪੰਜ ਦਿਨ ਸਾਨੂੰ ਸਫੇਜਨ ਹੋ ਗਏ ਸੀਗੇ ਤੇ ਨਾਲ ਮੇਰੇ ਨਾਲ 5 ਸਾਲ ਦਾ ਬੱਚਾ ਸੀਗਾ ਤੇ ਮੈਂ ਕਿਹਾ ਕਿ ਹੁਣ ਬੱਚੇ ਨੂੰ ਕੀ ਖਿਆਣਾ ਪਿਉਣਾ ਉਹ ਕਹਿੰਦਾ ਕਿ ਮੈਂ ਕੁਝ ਨਹੀਂ ਕਹਿ ਸਕਦਾ ਕਿ ਕੀ ਖਵਾਣਾ ਤੇ ਕੀ ਨਹੀਂ ਖਵਾਣਾ ਤੇ ਮੈਂ ਕਿਹਾ ਬਾਈ ਫਿਰ ਸਾਨੂੰ ਤੂੰ ਦੱਸ ਦੇ ਕਹਿੰਦਾ ਇੱਥੇ ਪਾਣੀ ਮਿਲਣਾ ਬਾਈ ਉੱਥੇ ਪਾਣੀ ਵੀ ਸਾਨੂੰ ਗੰਦਾ ਮਿਲਿਆ ਜਿਹੜਾ ਅਸੀਂ ਕੱਪੜਿਆਂ ਨਾਲ ਪੁਣ-ਪੁਣ ਪੀਤਾ ਮੈਂ ਉਹਨੂੰ ਕਿਹਾ ਕਿ ਮੇਰੇ ਬੱਚੇ ਨੂੰ ਇਹਨਾਂ ਫੈਕਸ਼ਨ ਹੋ ਜਾਏਗੀ ਬੱਚਾ ਮੇਰਾ ਠੀਕ ਨਹੀਂ ਰਹੇਗਾ ਉਹ ਕਹਿੰਦਾ ਤੁਸੀਂ ਖੁਦ ਰਸਤਾ ਚੁਣਿਆ ਤੁਸੀਂ ਖੁਦ ਦੇਖੋ ਜਾਬ ਗੱਲ ਤੇ ਨੂੰ ਪੁੱਛੋ ਜੀ ਨੇ ਤੁਹਾਨੂੰ ਝੂਠ ਮਾਰਿਆ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਬਾਈ ਸਾਨੂੰ ਤਾਂ ਉਹਨੇ 7 ਕਿਲੋਮੀਟਰ ਹੀ ਗਿਆ ਸੀ ਪਰ ਤੁਸੀਂ ਤਾਂ ਕਹਿੰਦੇ ਮੈਂ 150 ਕਿਲੋਮੀਟਰ ਆ ਕੇ ਚੱਲਣਾ ਤੇ ਹਜੇ ਤੱਕ ਕੋਈ ਰਾਸਤਾ ਨਹੀਂ ਆਇਆ ਕਹਿੰਦਾ ਨਹੀਂ ਇਨੇ ਟਾਈਮ ਚ ਬਾਈ ਅਸੀਂ ਉੱਥੇ ਰਾਤ ਰੁਕਣ ਲੱਗੇ ਆ ਰਾਤ ਰੁਕੇ ਬਾਈ ਪਰ ਉਹ ਦਿਨ ਤੇ ਉੱਥੇ ਨਾ ਬਾਈ ਕਾਫੀ ਨਾ ਜਿੱਦਾਂ ਕਿ ਅਸੀਂ 15 16 ਜਾਣੇ ਸਾਰਿਆਂ ਨੇ ਬਾਈ ਉੱਥੇ ਅੱਗ ਲਾ ਕੇ ਜਿੱਦ ਬੈ ਗਏ ਉੱਥੇ ਰਾਤ ਨੂੰ ਸੌਣ ਲੱਗੇ ਉਦੋਂ ਬਾਈ ਕਾਫੀ ਠੰਡ ਸੀ ਤੇ ਨਾ ਮੁੰਡੇ ਨੂੰ ਇਦਾਂ ਆਵਾਜ਼ਾਂ ਜੀਆਂ ਪੈਣ ਚੀਕਾਂ ਜੀਆਂ ਪੈਣ ਤੇ ਮੁੰਡੇ ਨੂੰ ਨਾ ਕੋਈ ਚੀਜ਼ ਜਿਵੇਂ ਖਿੱਚਦੀ ਹੁੰਦੀ ਇਦਾਂ ਚੀਜ਼ਾਂ ਖਿੱਚਣ ਤੇ ਅਸੀਂ ਬਾਈ ਡਰ ਗਏ ਕਿ ਕੋਈ ਜਾਨਵਰ ਹੋਊਗਾ ਜਾਂ ਬੱਚੇ ਨੂੰ ਹੁੰਦਾ ਹੋਊਗਾ ਕਿ ਜਦੋਂ ਅਸੀਂ ਸੌਂ ਜਾਂਦੇ ਉਹਦੇ ਖਿੱਚਦਾ ਹੋਊਗਾ ਸ਼ਾਇਦ ਤੇ ਅਸੀਂ ਨਾ ਭਈ ਉਹ ਸਾਰੇ ਮੁੰਡੇ ਵੀ ਡਰ ਕੇ ਤੇ ਅਸੀਂ ਸਾਰੇ ਇੱਕ ਥਾਂ ਰ ਇਹ ਕਿ ਆਪਾਂ ਸਾਰੇ ਇੱਕ ਥਾਂ ਇਕੱਠੇ ਬੈਠਾਂਗੇ ਤਾਂ ਆਪਣੀ ਹਿੰਮਤ ਬਣੂਗੀ ਜੇ ਆਪਾਂ ਇਕੱਲੇ ਇਕੱਲੇ ਬੈਠੇ ਤਾਂ ਆਪਣੀ ਹਿੰਮਤ ਨਹੀਂ ਬਣਨੀ ਆਪਾਂ ਅੱਗ ਬਾਲਦੇ ਹਾਂ ਹੋਰ ਅੱਗ ਤੇਜ਼ ਬਾਲਦੇ ਹਾਂ ਕਿਉਂਕਿ ਉੱਥੇ ਬਾਰਡਰ ਤੋਂ ਹੀ ਕਾਫੀ ਪਿੱਛੇ ਸੀਗੇ ਅੱਗ ਬਾਲ ਸਕਦੇ ਸੀ ਅਸੀਂ ਅੱਗ ਬਾਲੀ ਮੇਰੇ ਹੀ ਰਾਤਾਂ ਕੱਢ ਲਈ ਔਖੇ ਸੌਖੀ ਹੋ ਕੇ ਤੇ ਮਤਲਬ ਕਹਿੰਦਾ ਮੈਂ ਤਾਂ ਉੱਥੇ ਕਈਆਂ ਬੰਦਿਆਂ ਦੀਆਂ ਹੱਡੀਆਂ ਵੀ ਵੇਖੀਆਂ ਕਈਆਂ ਦੇ ਪਿੰਜਰ ਦੇਖੇ ਅਸੀਂ ਦੇਖ ਕੇ ਡਰ ਲੱਗੇ ਕਿ ਸ਼ਾਇਦ ਸਾਡੇ ਵੀ ਕੋਈ ਇਦਾਂ ਹੀ ਹੋ ਸਕਦਾ ਉਹੀ ਗੱਲ ਹੋਈ ਬਾਈ ਸਵੇਰੇ ਜਦੋਂ ਅਸੀਂ ਦਿਨ ਚੜਿਆ ਤੇ ਅਸੀਂ ਉਹਨੂੰ ਪੁੱਛਿਆ ਡੌਂਕਰ ਨੂੰ ਕਿ ਹੁਣ ਆਪਾਂ ਅੱਗੇ ਕਿੱਡੀਕ ਦੂਰ ਜਾਣਾ ਕਹਿੰਦਾ ਤੁਰੇ ਚਲੋ ਉੱਥੇ ਅਜੇ ਟੈਕਸੀ ਪੁਆਇੰਟ ਨਹੀਂ ਆਇਆ ਤੁਸੀਂ ਟੈਕਸੀ ਪੁਆਇੰਟ ਤੇ ਕਹ ਪਹੁੰਚਣਾ ਬਾਈ ਉੱਥੇ ਨਾ ਦਲਦਲ ਸੀਗੀ ਦਲਦਲ ਦੇ ਵਿੱਚ ਆਪਣੇ ਦੋ ਪੰਜਾਬੀ ਮੁੰਡੇ ਸੀਗੇ ਇੱਕ ਤਾਂ ਕਹਿੰਦਾ ਸੀ ਮੈਂ ਗੁਰਦਾਸਪੁਰ ਦਾ ਆ ਦੂਜਾ ਕਹਿੰਦਾ ਸੀ ਮ ਪਦੇਗੜ ਸਾਵਾਲ ਦਾ ਇਧਰ ਸੰਗਰੂਰ ਵਾਲ ਦਾ ਤੇ ਇੱਕ ਦਾ ਨਾ ਬਈ ਗੋਪੀ ਸੀਗਾ ਤੇ ਜਿਹੜਾ ਸੀਗਾ ਉਹਨੇ ਬਈ ਮੈਨੂੰ ਪੁੱਛਿਆ ਵੀ ਆ ਮੈਂ ਕਿਹਾ ਤੇਰਾ ਉਹਨੂੰ ਕਿਹਾ ਮੈਂ ਕਿ ਬਈ ਤੂੰ ਇੱਥੇ ਕਿੱਦਾਂ ਪਹੁੰਚਿਆ ਕਹਿੰਦਾ ਪੈਣ ਮੈਨੂੰ 15 ਦਿਨ ਹੋ ਗਏ ਮੈਂ ਜੰਗਲ 'ਚ ਹੀ ਆ ਤੇ ਮੈਨੂੰ ਨਾ ਮੈਨੂੰ ਕੋਈ ਡੋਂਕਰ ਲੈ ਕੇ ਜਾਂਦਾ ਪਿਆ ਆ ਤੇ ਨਾ ਮੇਰਾ ਕੋਈ ਫੋਨ ਆ ਤੇ ਮੈਂ ਕਿੱਥੇ ਨਾ ਸੰਪਰਕ ਵੀ ਕਰਾਂ ਜੇ ਮੈਂ ਉਧਰੋਂ ਉਹਨਾਂ ਉਧਰੋਂ ਮੈਂ ਤੁਹਾਨੂੰ ਰੋਕਣਾ ਜਾਵਾਂਗਾ ਇੱਥੇ ਇਹ ਕਿਹੜੇ ਮਹੀਨੇ ਦੀ ਗੱਲ ਆ ਤੇ ਕਿਹੜੇ ਸਾਲ ਦੀ ਗੱਲ ਆ ਵੀ ਤੁਹਾਨੂੰ ਦੋ ਮੁੰਡੇ ਗਰਦਾਸਪੁਰ ਦਾ ਤੇ ਫਤੇਗੜ ਸਾਹਿਬ ਦਾ ਜੰਗਲ ਦੇ ਵਿੱਚ ਇਹ ਬਾਈ ਇਹ ਬਾਈ ਸਾਨੂੰ ਮਿਲੇ ਨੇ ਨੌਵੇਂ ਮਹੀਨੇ ਦੀ ਸਾਨੂੰ ਮਿਲੇ ਨੇ 16 17 ਤਰੀਕ ਦੇ ਵਿੱਚ ਮੁੰਡੇ ਮਿਲੇ ਨੇ ਇਹ ਸਾਨੂੰ 16 17 ਤਰੀਕ ਨੂੰ ਕਿਉਂਕਿ ਇਹ 2000 2023 ਦੀ ਗੱਲ ਆ ਕਿ ਬਾਈ ਜੀ ਹਾਂਜੀ ਨੇ 23 23 ਚ ਬਾਈ 23 ਜ ਸਤੰਬਰ ਮਹੀਨਾ ਸੀ ਬਾਈ ਉਦੋਂ ਸਤੰਬਰ ਮਹੀਨਾ 2023 ਤੁਹਾਨੂੰ ਫਤੇਗੜ ਸਾਹਿਬ ਦਾ ਤੇ ਗਰਦਾਸਪੁਰ ਦਾ ਮੁੰਡਾ ਮਿਲਿਆ ਗਰਦਾਰ ਸਰੋਲੇ ਮੁੰਡੇ ਦਾ ਕੀ ਨਾਮ ਸੀ ਗੋਪੀ ਹਾਂਜੀ ਜਿਹੜਾ ਸੰਗਰੂਰ ਵਾਲਾ ਮੁੰਡਾ ਸੀ ਉਹਦਾ ਨਾਮ ਸੀ ਅਮਨ ਉਹਦਾ ਨਾਮ ਸੀ ਅਮਨ ਇਹ ਤੁਹਾਡੇ ਯਾਨੀ ਕਿ ਗਰੁੱਪ ਦੇ ਪਹੁੰਚਣ ਤੋਂ ਪਹਿਲਾਂ ਜੰਗਲ ਦੇ ਵਿੱਚ ਬੈਠੇ ਸੀਗੇ ਨਾ ਹੋਰ ਗਰੁੱਪ ਦੇ ਬਾਈ ਇਹ ਬੈਠੇ ਨਹੀਂ ਸੀਗੇ ਇਹ ਸਾਡੇ ਵੱਲ ਵੇਖ ਕੇ ਤੇ ਸਾਡੇ ਵੱਲੋਂ ਤੁਰੇ ਆ ਇਹ ਇਹ ਸਾਨੂੰ ਅਸੀਂ ਬਹਿ ਗਏ ਇਹ ਸਾਡੇ ਵੱਲੋਂ ਤੁਰਿਆ ਅਸੀਂ ਤਾਂ ਪਹਿਲਾਂ ਡਰ ਗਏ ਕਿ ਆਰਮੀ ਦੇ ਬੰਦੇ ਆ ਸਾਨੂੰ ਅਹੀਂ ਫੜੇ ਗਏ ਆ ਅਸੀਂ ਤਾਂ ਡਰ ਗਏ ਜਦੋਂ ਉਹਨਾਂ ਨੂੰ ਅਸੀਂ ਦੇਖਿਆ ਉਹਨਾਂ ਦੀ ਹਾਲਾਤ ਵੇਖ ਕੇ ਤੋਂ ਬਾਈ ਜਿੱਦਾਂ ਕਿ ਕਹਿ ਦਈਏ ਕਿ ਨਾ ਵਿਚਾਰਿਆਂ ਦੇ ਮੂੰਹ ਸੁੱਕੇ ਪਏ ਨਾ ਉਹਨਾਂ ਕੋਲੇ ਪਾਣੀ ਨਾ ਕੋ ਖਾਣ ਨੂੰ ਕੁਝ ਨਹੀਂ ਸੀਗਾ ਉਹਨਾਂ ਕੋ ਸਿਰਫ ਸੀਗੀਆਂ ਇੱਕ ਆਹ ਜਿਹੜੀਆਂ ਗੋਲੀਆਂ ਹੁੰਦੀਆਂ ਆਪਾਂ ਪੈਰਾਸੈਟਾਮੋਲ ਖਾਈਦੀਆਂ ਠੀਕ ਆ ਬਾਈ ਉਹਨਾਂ ਕੋਲੇ ਪੱਤਾ ਪੱਤਾ ਗੋਲੀਆਂ ਦਾ ਸੀਗਾ ਤੇ ਉਹਨਾਂ ਨੂੰ ਬੁਖਾਰ ਬਹੁਤ ਚੜਿਆ ਹੋਇਆ ਸੀਗਾ ਤੇ ਬਾਈ ਉਹ ਸਾਡੇ ਕੋਲ ਆਣ ਕੇ ਜਦੋਂ ਬੈਠੇ ਆ ਨਾ ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਬਾਈ ਤੁਸੀਂ ਕਿੱਥੇ ਇਦਾਂ ਕਿੱਦਾਂ ਆ ਗਏ ਕਹਿੰਦਾ ਬਾਈ ਅੱਜ ਮੈਨੂੰ 20 ਦਿਨ ਹੋ ਗਏ ਜੰਗਲ ਦੇ ਵਿੱਚ ਫਿਰਦਿਆਂ ਨੂੰ ਸਾਨੂੰ ਕੋਈ ਲੈ ਕੇ ਨਹੀਂ ਜਾਂਦਾ ਨਾ ਅੱਗੇ ਨੂੰ ਜਾਣੇ ਪਏ ਨਾ ਪਿੱਛੇ ਨੂੰ ਜਾਣੇ ਪਏ ਅਸੀਂ ਜੰਗਲ 'ਚ ਹੀ ਆਂ ਸਾਨੂੰ 20 ਦਿਨ ਹੋ ਗਏ ਕੁਝ ਨਹੀਂ ਖਾਦਾ ਪੱਤੇ ਖਾਦੇ ਪੱਤੇ ਵੀ ਸਾਨੂੰ ਪਾਚਦੇ ਨਹੀਂ ਪਏ ਤੇਹੀ ਕਹ ਬਾਈ ਸਾਡੇ ਕਹਿੰਦਾ ਇਹ ਕਿ ਮੈਂ ਕਹ ਬਾਈ ਸਾਡੇ ਕੋਲ ਤਾਂ ਜਿਹੜੀ ਹੈਗੀ ਆ ਮਾੜੀ-ਮੋਟੀ ਉਹ ਮੁੰਡਾ ਮੇਰਾ ਰੋਟੀ ਨਹੀਂ ਖਾਂਦਾ ਕਿਉਂਕਿ ਉਹ ਤਾਂ ਕੱਲਾ ਦੁੱਧ ਹੀ ਪੀਂਦਾ ਸੀਗਾ ਤੇਹੀ ਰੋਟੀਆਂ ਕੱਚੀਆਂ ਦੀਆਂ ਜਿਹੜੀਆਂ ਮਿਲਦੀਆਂ ਨਹੀਂਆਂ ਲਫ ਹੂੰ ਹੂੰ ਤੇ ਮੈਂ ਉਹਨਾਂ ਨੂੰ ਬਾਈ ਰੋਟੀਆਂ ਕੱਚੀਆਂ ਸੀਗੀਆਂ ਤੇ ਮੇਰੇ ਪਾਸ ਇਹ ਸੀਗਾ ਕਿ ਚਲੋ ਕਹਿੰਦੇ ਨੇ ਉਹਦੇ ਆਪਾਂ ਦਾ ਉਸ ਕੌਮ ਦੇ ਵਿੱਚੋਂ ਆਪ ਵੀ ਅੱਧੀ ਚੋਦੀ ਦੇ ਦੇਦੀ ਆ ਮੈਂ ਕਿਹਾ ਬਾਈ ਤੂੰ ਐਂ ਕਰ ਅੱਧੀ ਅੱਧੀ ਖਾ ਕੇ ਤੇ ਤੂੰ ਬਾਅਦ ਚੋ ਗੋਲੀਆਂ ਖਾਣੀ ਸ਼ਾਇਦ ਤੇਰਾ ਬੁਖਾਰ ਉੱਤਰੀ ਜਾਵੇ ਹਨਾ ਤੇ ਡੋਂਗਰ ਕਹਿੰਦਾ ਰੋਹੀ ਰੋਟੀ ਨਹੀਂ ਦੇਣੀ ਇਹਨਾਂ ਨੂੰ ਕਹਿੰਦਾ ਤੁਹਾਡੇ ਕੋ ਕੁਛ ਨਹੀਂਗਾ ਤੁਹਾਨੂੰ ਹਜੇ ਕੀ ਪਤਾ ਤੁਹਾਨੂੰ 4 ਦਿਨ ਲੱਗਣੇ ਕਿ 3 ਦਿਨ ਲੱਗਣੇ ਤੁਸੀਂ ਕੀ ਖਾਓਗੇ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਬਾਈ ਨਹੀਂ ਇਹ ਚਲ ਕੋਈ ਨਹੀਂ ਅਸੀਂ ਫਿਰ ਸਾਰੇ ਜਿਹੜੇ ਇਕੱਠੇ ਹੋ ਗਏ ਸੀ ਕਿ ਨਹੀਂ ਅਸੀਂ ਰੋਟੀ ਦਵਾਂਗੇ ਅਸੀਂ ਆਪਦੇ ਚੋ ਹੀ ਦਾਂ ਕਿਉਂਕਿ ਆਪਣੇ ਦੇਸੀ ਸਾਰੇ ਪੰਜਾਬੀ ਵੀ ਸੀਗੇ ਕਿਉਂਕਿ ਅਹੀਂ ਇੱਕਾ ਘਰ ਲਿਆ ਉੱਥੇ ਸਾਰਿਆਂ ਨੇ کہیں ਰੋਟੀ ਖਾਵਾਂਗੇ ਐਂ ਬਾਈ ਰੋਟੀ ਦੇਤੀ ਉਹਨਾਂ ਨੂੰ ਉਹਨਾਂ ਦੇ ਵਿਚਾਰੇ ਨੇ ਦੋ ਦੋ ਰੋਟੀਆਂ ਖਾਧੀਆਂ ਤੇ ਬਾਈ ਉਹਨਾਂ ਦੇ ਕੱਪੜੇ ਵੀ ਜਿਹੜੇ ਮੀਂਹ ਉਤੋਂ ਪੈਂਦੇ ਸੀ ਤੇ ਗਿੱਲੇ ਕੱਪੜੇ ਸੀਗੇ ਅਸੀਂ ਅੱਗ ਵੀ ਨਹੀਂ ਬਾਲ ਸਕਦੇ ਸੀਗੇ ਤੇ ਉਹਨਾਂ ਨੂੰ ਮੈਂ ਦੋ ਦੋ ਰੋਟੀਆਂ ਦਿੱਤੀਆਂ ਉਹਨਾਂ ਨੂੰ ਜਰ ਨੂੰ ਪਤਾ ਨਹੀਂ ਢਿੱਡ ਚ ਮਾੜਾ ਮੋਟਾ ਹੋਇਆ ਕਿ ਅਸਰ ਕਿ ਨਹੀਂ ਹੋਇਆ ਵਿਚਾਰਿਆਂ ਨੂੰ ਉਹ ਵਿਚਾਰੇ ਕਹਿੰਦੇ ਪੈਣਾ ਹੀ ਪਾਣੀ ਦੇ ਦਿਓ ਐਂ ਕਹ ਬਈਰੇ ਪਾਣੀ ਹੈਗਾ ਥੋੜਾ ਥੋੜਾ ਹੀ ਆ ਗੰਦਾ ਹੀ ਪਾਣੀ ਆ ਜੇ ਤੁਸੀਂ ਆਹ ਹੀ ਪਾਣੀ ਪੀ ਲਓ ਕਹਿੰਦਾ ਪਾਣੀ ਇਹੀ ਪਾਣੀ ਅ ਪਾਣੀ ਦਿੱਤਾ ਉਹਨਾਂ ਨੇ ਬਾਈ 10-10 ਗੋਲੀਆਂ ਵਿਚਾਰਿਆ ਨੇ ਸੁੱਟ ਲੀਆਂ ਤੇ ਡੋਂਕਰ ਨੂੰ ਕਹਿੰਦੇ ਬਾਈ ਸਾਲ ਸਾਨੂੰ ਉਹ ਬਾਰਡਰ ਤੇ ਕਰ ਉੱਥੋਂ ਤਿੱਕਰ ਥੱਟ ਦੇ ਅਸੀਂ ਉੱਥੋਂ ਗਾਂ ਕਿਤੇ ਲੱਗ ਜਾਾਂਗੇ ਸਾਨੂੰ ਕੋਈ ਬੰਦਾ ਮਿਲ ਜੂ ਅਸੀਂ ਪਿੱਛੇ ਨੂੰ ਆ ਜਾਾਂਗੇ ਤੂੰ ਸਾਨੂੰ ਨਾਲ ਲੈ ਚੱਲ ਬਾਈ ਉਹ ਡੋਂਕਰ ਨੇ ਨਾ ਉਹਨਾਂ ਨੂੰ ਨਾਲ ਨਹੀਂ ਲਿਆ ਉਹ ਵਿਚਾਰੇ ਸਾਡੇ ਮਗਰੀ ਤੁਰ ਪਏ ਉਹ ਡੋਂਕਰ ਉਹਨਾਂ ਨੂੰ ਬਾਰ-ਬਾਰ ਕਹੀ ਜਾਵੇ ਕਹਿੰਦਾ ਮੈਂ ਤੁਹਾਡੇ ਮੈਂ ਤੁਹਾਨੂੰ ਕੁੱਟਾਂਗਾ ਪਿੱਛੇ ਨੂੰ ਮੁੜ ਜਾਓ ਤੁਸੀਂ ਮੇਰੇ ਗਰੁੱਪ 'ਚ ਨਹੀਂ ਆਉਣਾ ਤੁਹਾਡਾ ਜਿਹੜਾ ਗਰੁੱਪ ਉਹਦੇ 'ਚ ਜਾਓ ਅਹੀਂ ਭੇ ਕਿ ਆ ਬਾਈ ਕੋਈ ਗੱਲ ਨਹੀਂ ਆਲਣ ਤੋਂ ਕੋਈ ਮੋਹਰੇ ਬਾਈ ਸੀਗੀ ਨਦੀ ਨਦੀ ਸੀਗੀ ਕਾਫੀ ਜਿੱਦਾਂ ਡੂੰਗੀ ਜਿਹੜਾ ਬੰਦੇ ਦੇ ਲੱਕ ਤੋਂ ਉੱਤੇ ਪਾਣੀ ਸੀਗਾ ਤੇ ਉਹਨਾਂ ਦੇ ਬਚਾਰੇ ਪਹਿਲਾਂ ਹੀ ਉਹਨਾਂ ਨੂੰ ਬੁਖਾਰ ਸੀਗਾ ਉਹਨਾਂ ਨੇ ਗੋਲੀਆਂ ਖਾਣੀਆਂ ਬਾਈ ਤੁਰੇ ਕਿਲੋ ਡੇਢ ਕਿਲੋਮੀਟਰ ਸਾਡੇ ਨਾਲ ਵਿਚਾਰੇ ਮਗਰ ਮਗਰ ਤੁਰਿਆਏ ਸਾਡੇ ਨਾਲ ਨਹੀਂ ਆਏ ਬਾਈ ਜਿੱਦਾਂ ਕਿਸੇ ਥੋੜਾ ਜਿਹਾ ਪਿੰਡਾ ਛੱਡ ਕੇ ਨਾਲ ਤੁਰੇ ਆਉਂਦੇ ਸੀਗੇ ਕਿ ਇਹ ਇਹਨਾਂ ਨੂੰ ਵੀ ਨਾ ਕੁੱਟਣ ਤੇ ਸਾਨੂੰ ਵੀ ਨਾ ਕੁੱਟਣ ਕਿ ਅਸੀਂ ਤੁਹਾਡੇ ਨਾਲ ਤੁਰੇ ਆਉਨੇ ਆ ਜਦੋਂ ਅਸੀਂ ਅੱਗੇ ਆਏ ਤਾਂ ਨਾ ਬਾਈ ਨਦੀ ਕ੍ਰੋਸ ਕੀਤੀ ਨਦੀ ਕ੍ਰੋਸ ਕੀਤੀ ਤੇ ਬਾਈ ਉਹ ਨਦੀ ਕ੍ਰੋਸ ਕਰਦੇ ਕਰਦੇ ਕਿਉਂਕਿ ਇੰਡੀ ਛੇਤੀ ਤਾਂ ਨਦੀ ਕ੍ਰੋਸ ਹੋਣੀ ਨਹੀਂ ਸੀ ਕਿ ਮੋਰੇ ਛੜਕ ਜਾਂਦੀ ਸੀਗੀ ਤੇ ਉਹ ਨੌਕਰ ਨੇ ਸਾਨੂੰ ਹੌਲੀ-ਹੌਲੀ ਨਦੀ ਕ੍ਰੋਸ ਕਰੇ ਉਹ ਵੀ ਸਾਡੇ ਨਾਲ ਰਲ ਗਿਆ ਆ ਕੇ ਜਦੋਂ ਅਸੀਂ ਨਦੀ ਚੋਂ ਬਾਹਰ ਨਿਕਲਣ ਲੱਗੇ ਨਾ ਬਾਈ ਇੱਕ ਤਾਂ ਨਦੀ ਦੇ ਵਿੱਚ ਹੀ ਵਿਚਾਰਾ ਢੇਰੀ ਹੋ ਗਿਆ ਅਸੀਂ ਤਵਾਦ ਚੁੱਕਿਆ ਕਿ ਬਾਈ ਕੀ ਹੋਇਆ ਕੀ ਹੋਇਆ ਉਹ ਤਾਂ ਬਾਈ ਕੁਝ ਬੋਲਿਆ ਹੀ ਨਾ ਕੋਕੀ ਨਾ ਬੋਲਿਆ ਤੇ ਜਦੋਂ ਅਸੀਂ ਦੂਜੇ ਨੂੰ ਨਾਲ ਦੇ ਨੂੰ ਪੁੱਛਿਆ ਇਹ ਕਹਿੰਦਾ ਕੋਈ ਨਹੀਂ ਇਹ ਨਹੀਂ ਉਹਨੂੰ ਪੁੱਛਿਆ ਤੂੰ ਠੀਕ ਆ ਕਹਿੰਦਾ ਮੈਂ ਠੀਕ ਆ ਬਾਈ ਉਹ ਵੀ ਨਿਕਲਦਾ ਨਿਕਲ ਆਰਾ ਕੇਟੇਰੀਓ ਵੀ ਹੋ ਗਿਆ ਤੇ ਜਾਨੀ ਦੋਨਾਂ ਦਾ ਬਾਈ ਸਾਡੇ ਥਮਰੇ ਅੱਖਾਂ ਮੂਰੇ ਉਹਨਾਂ ਦੇ ਦੋਨਾਂ ਦੇ ਸਥਾਨ ਨਿਕਲ ਗਏ ਅਹੀਂ ਡੋਂਕਰ ਨੂੰ ਕਿਹਾ ਬਾਈ ਇਹਨੂੰ ਕੀ ਹੋਇਆ ਕਹਿੰਦਾ ਮੈਂ ਤੁਹਾਨੂੰ ਕਿਹਾ ਸੀ ਤੁਸੀਂ ਇਹਨਾਂ ਨੂੰ ਨਹੀਂ ਬੁਲਾਉਣਾ ਨਹੀਂ ਲੈ ਕੇ ਆਉਣਾ ਤੁਸੀਂ ਕਿਉਂ ਉਹਨਾਂ ਨੂੰ ਨਾਲ ਚੱਕੀ ਫਿਰਦੇ ਜੇ ਇਹਨਾਂ ਨੂੰ ਇੱਥੇ ਹੀ ਛੱਡ ਦੋ ਅਹੀਂ ਕਿ ਬਾਈ ਇੱਥੇ ਨਹੀਂ ਛੱਡੜੇ ਇਹਨਾਂ ਨੂੰ ਆਪਾਂ ਰਾਸਤੇ ਤੇ ਪਾ ਦਨੇ ਆ ਜਿਹੜਾ ਨਰਦ ਮੂਰੇ ਰਾਹ ਜਾਂਦਾ ਆਪਾਂ ਚਾਰ ਬੰਦੇ ਦੋ ਦੋ ਮੁੰਡੇ ਇਹਨਾਂ ਨੂੰ ਫੜ ਕੇ ਬਾਹਾਂ ਤੋਂ ਉੱਥੇ ਰਾਸਤੇ ਤੇ ਪਾ ਦਿੰਦੇ ਇਹਨਾਂ ਨੂੰ ਕੋਈ ਚੁੱਕ ਲੂਗਾ ਤੇ ਕੋਈ ਨਾ ਕੋਈ ਵਿਚਾਰੇ ਨੂੰ ਥਾਂ ਟਿਕਾਣੇ ਕਿਤੇ ਲਾ ਦੂਗਾ ਨੇ ਬਾਈ ਡੋਂਕਰ ਘੇਰ ਵੀ ਅਸੀਂ ਹਾਂ ਤੇ ਮਤਮਾਰੀ ਬਾਈ ਕਹੀ ਕਿ ਇਹਨਾਂ ਨੂੰ ਬਾਹਰ ਤਾਂ ਪਾਈਏ ਇੱਕ ਤਾਂ ਜਿਹੜਾ ਪਾਣੀ ਚ ਡੀਆ ਉਹਨੂੰ ਬਾਈ ਬਾਹਰ ਕੰਡੇ ਤੇ ਗੱਟ ਕੇ ਰੱਖਿਆ ਦੂਜੇ ਨੂੰ ਤਾਂ ਪਹਿਲਾਂ ਹੀ ਉਹ ਵਿਚਾਰਾ ਬਾਹਰ ਆਣ ਕੇ ਉਹਨੇ ਦੰਮ ਤੋੜਿਆ ਬਾਈ ਉਹਨੇ ਕੋਈ ਗੱਲ ਕਹਿੰਦਾ ਰਿਹਾ ਜਦੋਂ ਵੀ ਉਹਦਾ ਦਸਾਹ ਨਿਕਲਦੇ ਮੌਕੇ ਵੀ ਉਹ ਨਹੀਂ ਇਹ ਹੀ ਗੱਲ ਕਰਦਾ ਰਿਹਾ ਕਿ ਬਾਈ ਮੇਰੇ ਨਾਲ ਬਹੁ ਮਾੜੀ ਹੋਈ ਬਹੁ ਮਾੜੀ ਹੋਈ ਅਹੀਂ ਕੀ ਪਤਾ ਨਹੀਂ ਕਿਹੜੀ ਮਾੜੀ ਹੋਈ ਸਾਨੂੰ ਨਹੀਂ ਪਤਾ ਉਹਨੇ ਕੀ ਹੋਇਆ ਕੀ ਨਹੀਂ ਹੋਇਆ ਬਾਈ ਮੇਰੇ ਅੱਖਾਂ ਵਿੱਚ ਜਿਹਦੀ ਉਹੀ ਸੀਨ ਜਾਈ ਜਾਵੇ ਕਿ ਇਹਨਾਂ ਨੂੰ ਹੁਣ ਕੀ ਕੀਤਾ ਜਾਏ ਬਾਈ ਮੇਰੇ ਕੋਲੇ ਸੀਗੀ ਦੋ ਜੈਕਟਾਂ ਸਾਡੇ ਕੋਲ ਤਿੰਨ ਜੈਕਟਾਂ ਜਿੱਦਾਂ ਕਿ ਲਾ ਕੇ ਤੇ ਉਹਨਾਂ ਦੇ ਮੂੰਹ ਤੇ ਪਾਤੀ ਦੂਜੇ ਦੇ ਵੀ ਪਾਤੀ ਬਾਈ ਉਹ ਇਹੀ ਚੀਜ਼ ਮੈਨੂੰ ਬਾਰ ਬਾਰ ਆਉਂਦੀ ਕਿ ਇੱਕ ਨੇ ਮੈਂ ਉਹਨੂੰ ਨਾਂ ਪੁੱਛਿਆ ਸੀ ਜਦੋਂ ਰੋਟੀ ਦੇਣ ਲੱਗੇ ਇੱਕ ਨੇ ਤਾਂ ਮੈਨੂੰ ਦੱਸਿਆ ਸੀ ਅਮਨ ਇੱਕ ਨੇ ਮੈਨੂੰ ਦੱਸਿਆ ਸੀ ਗੋਪੀ ਜਿਹੜਾ ਗੋਪੀ ਸੀ ਉਹ ਗੁਰਦਾਸਪੁਰ ਵਾਲ ਦਾ ਸੀਗਾ ਤੇ ਜਿਹੜਾ ਅਮਨ ਸੀਗਾ ਉਹ ਸੀਗਾ ਬਾਈ ਆਪਣਾ ਸੰਘਰੂਰ ਵਾਲ ਦਾ ਤੇ ਇਹ ਮੈਨੂੰ ਦੋਨਾਂ ਦੇ ਜੇ ਕੋਈ ਪਰਿਵਾਰ ਕੋਈ ਵੀ ਮੈਂਬਰ ਹੋਵੇ ਤੇ ਉਹਨਾਂ ਦਾ ਕੋਤੇ ਵੀ ਹੋਵੇ ਕਿਸੇ ਨੂੰ ਪਰਿਵਾਰ ਨੂੰ ਉਹਨਾਂ ਦੇ ਜੀਆਂ ਬਾਰੇ ਪਤਾ ਲੱਗਾ ਹੋਵੇ ਜਾਂ ਨਹੀਂ ਵੀ ਲੱਗਾ ਹੋਵੇ ਤਾਂ ਮੈਂ ਇਹ ਕਹਿਣਾ ਚਾਹੁੰਦੀ ਤੁਹਾਡੇ ਬੱਚੇ ਇਸ ਦੁਨੀਆ ਤੇ ਨਹੀਂ ਹੈਗੇ ਤੁਹਾਨੂੰ ਝੂਠ ਬੋਲਦੇ ਹੋਣ ਲੱਖ ਬੋਲਦੇ ਹੋਣ ਮੇਰੇ ਅੱਖਾਂ ਮੋਰਿਆ ਮੇਰੇ ਅੱਜ ਵੀ ਉਹ ਅੱਖਾਂ ਮੋਰੇ ਸੀਨ ਆਉਂਦਾ ਸਾਰਾ ਕੁਝ ਮੈਨੂੰ ਦਿਸਦਾ ਮੈਂ ਕਹਿੰਨੀ ਆ ਕੋਈ ਵੀ ਭੈਣ ਭਰਾ ਇਸ ਕੰਮ ਚ ਕਿ ਇਹਨਾਂ ਤੇ ਯਕੀਨ ਨਾ ਕਰੋ ਇਹ ਆਪਦੇ ਮਾਰ ਕੇ ਵੀ ਸੁੱਟ ਦਿੰਦੇ ਇਹਨਾਂ ਨੂੰ ਕੋਈ ਨਹੀਂ ਫਰਕ ਪੈਂਦਾ ਕਿ ਆਪਾਂ ਮਰੇ ਆ ਜਾਂ ਜੀਂਦੇ ਆ ਇਹ ਆਪਾਂ ਨੂੰ ਪਾਣੀ ਤੱਕ ਨਹੀਂ ਪਹੁੰਚਦੇ ਨੇ ਆਪਣੇ ਏਜੰਟ ਦਾ ਨਾਮ ਦੱਸਿਆ ਦੋਨੋਂ ਮੁੰਡਿਆਂ ਨੇ ਕਿਹੜਾ ਏਜੰਟ ਸੀ ਕਿੱਥੋਂ ਦਾ ਸੀਗਾ ਜਿਹਦੇ ਨਾਲ ਗੁਵਾ ਰਹੇ ਸੀ ਐਨੀ ਗੱਲ ਤੁਹਾਨੂੰ ਉਹਨਾਂ ਨੇ ਕਰਨੇ ਹੀ ਨਹੀਂ ਦਿੱਤੇ ਐਨੀ ਗੱਲ ਉਹਨਾਂ ਨੇ ਸਾਨੂੰ ਕਰਨੇ ਹੀ ਨਹੀਂ ਦਿੱਤੀ ਬਾਈ ਇੰਡੀਆ ਇੰਡੀਆ ਤੋਂ ਕਿਹੜਾ ਏਜੰਟ ਸੀ ਉਹਨਾਂ ਦਾ ਇੰਡੀਆ ਤੋਂ ਕੋਈ ਬਾਈ ਤੁਹਾਨੂੰ ਦੱਸਿਆ ਕਿ ਰੋਟੀ ਦੇਣ ਲਈ ਵੀ ਸਾਨੂੰ ਤਾਂ ਡੋਂਕਰ ਨੇ ਮਨਾ ਕੀਤਾ ਸੀ ਇਹ ਤਾਂ ਅਸੀਂ ਰੋਟੀ ਦੇਣ ਰੋਟੀ ਦੇਣ ਲੱਗੇ ਪੁੱਛਿਆ ਸੀ ਕਿ ਬਾਈ ਤੇਰਾ ਨਾਮ ਕੀ ਆ ਉਹਨੇ ਕਿਹਾ ਮੇਰਾ ਨਾਮ ਗੋਪੀ ਆ ਤੇ ਦੂਜੇ ਨੂੰ ਪੁੱਛਿਆ ਉਹਨੇ ਕਿਹਾ ਮੇਰਾ ਨਾਮ ਹੈਗਾ ਆਮਨ ਜਿਹੜੀ ਫਿਰ ਨਦੀ ਪਾਰ ਕਰਕੇ ਕਿਹੜੇ ਮੁਲਕ ਦੇ ਵਿੱਚ ਬਣੇ ਹੋ ਅੱਗੇ ਫਿਰ ਬਾਈ ਤੇ ਅਸੀਂ ਲੱਤ ਵੀ ਤੋ ਨੀਆਂ ਚ ਵੱਡੇ ਸੀਗੇ ਵਾਇਆ ਬਲਾਰੂਸ ਇਹ ਜਿਹੜਾ ਜੰਗਲ ਸੀਗਾ ਸਾਰਾ ਇਹ ਬਲਾਰੂਸ ਦਾ ਜੰਗਲ ਸੀਗਾ ਹਾਂ ਹਾਂਜੀ ਇਹ ਬਲਾਰੂਸ ਦਾ ਜੰਗਲ ਸੀਗਾ ਇਹ ਵਿਚਾਰੇ ਪਹਿਲਾਂ ਕਹਿੰਦੇ ਹੀ ਅਸੀਂ ਚਿੱਕੜ ਜਣਗੇ ਉਹਦੇ ਚ ਫਸ ਗਏ ਸੀਗੇ ਜਿਹੜਾ ਦਲਦਲ ਹੁੰਦੀ ਆ ਦਲਦਲ ਚ ਅਸੀਂ 2-3 ਦਿਨ ਫਸੇ ਰਹੇ ਸਾਨੂੰ ਕੱਢਣ ਵਾਲਾ ਕੋਈ ਨਹੀਂ ਸੀਗਾ ਤਾਂ ਹੀ ਇੱਕ ਹਿੰਮਤ ਮਾਰ ਕੇ ਉਹ ਮੁੰਡੇ ਕਹਿੰਦੇ ਇਹ ਹੀ ਨਿਕਲੇ ਸਾਡੀ ਅੱਧੀ ਜਾਨ ਤਾਂ ਜਿਹੜੀ ਦਲਦਲ ਤੇ ਵਿੱਚ ਹੀ ਨਿਕਲ ਗਈ ਸੀ ਜਿਹੜੀ ਉਹਨਾਂ ਨੇ ਕਹੀ ਸੀ ਹੂੰ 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 ਤੇ ਆਉ ਉਹਨਾਂ ਨੂੰ ਹੋਈ ਸੀ ਬਾਈ ਤੇ ਪਰ ਮੈਂ ਹੀ ਕਹਣੀ ਕੋਈ ਵੀ ਭੈਣ ਭਰਾ ਦਾ ਜੇ ਕੋਈ ਧੀ ਪੁੱਤ ਹੈਗਾ ਜਾਂ ਵਾਈ ਗੁਰੂ ਕਰੇ ਤੇ ਹੁਣ ਤੂੰ ਕੁਝ ਨਹੀਂ ਕਹਿ ਸਕਦੀ ਮੈਂ ਕਿ ਉਹਨਾਂ ਦੀ ਲੰਮੀ ਉਮਰ ਹੋਵੇ ਪਰ ਉਹ ਤਾਂ ਵਿਚਾਰੇ ਉੱਥੇ ਹੀ ਖਤਮ ਹੋ ਗਏ ਸੀ ਮਾਪਿਓ ਤੋਂ ਝੂਠ ਉਹਨਾਂ ਨੂੰ ਇਹ ਕਹਿੰਦਾ ਸੀ ਡੋਂਕਰ ਹੋਣੇ ਇਹ ਕੱਲ ਜ਼ਰੂਰ ਕਹੀ ਸੀ ਕਿ ਮੈਂ ਪੈਸੇ ਵੀ ਭਰ ਚੁੱਕਾ ਵਾਂ ਮੇਰੀ ਪੰਜਵੀਂ ਛੇਵੀਂ ਡੋਂਕੀ ਆ ਪਰ ਇਹਨਾਂ ਨੇ ਮੈਨੂੰ ਕੱਢਿਆ ਨਹੀਂ ਤੇ ਨਾ ਸਾਨੂੰ ਹੁਣ ਲੈ ਕੇ ਜਾਂਦੇ ਆ ਤੇ ਅਸੀਂ ਡੋਂਕਰਾਂ ਨੂੰ ਫੋਨ ਕੀਤਾ ਸੀ ਕਿ ਸਾਨੂੰ ਲੈ ਜਾਓ ਸਾਨੂੰ ਰਾਹ ਦੱਸ ਦੋ ਪਰ ਸਾਨੂੰ ਡੋਂਕਰ ਲੈਣ ਵੀ ਨਹੀਂ ਆਏ ਕੋਈ ਭੈਣ ਫੋਨ ਫਾਨ ਵੀ ਨਹੀਂ ਸੀ ਉਹਨਾਂ ਦੀ ਜੇਬ ਦੇ ਵਿੱਚ ਜਿਹੜਾ ਤੁਸੀਂ ਕੱਢ ਸਕਦੇ ਸੀ ਕੋਈ ਨਹੀਂ ਨਾ ਬਾਈ ਉਹਨਾਂ ਦੇ ਕੋਲ ਕੁਝ ਨਹੀਂ ਸੀ ਸਿਰਫ ਇੱਕ ਮੈਡੀਸਿਨ ਸੀ ਜਿਹੜੇ ਉਹਨਾਂ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਗੋਲੀਆਂ ਖਾ ਲੀਆਂ ਸੀਗੀਆਂ ਤੋਂ ਪੱਤੇ ਹੀ ਸੀਗੇ ਅਹੀਂ ਤਾਂ ਉਹ ਵੀ ਨਹੀਂ ਸੀ ਚੁੱਕੇ ਕਿਉਂਕਿ ਨਾ ਕਿਉਂਕਿ ਜਦੋਂ ਡੋਂਕੀ ਲਾਉਂਦੇ ਆ ਤਾਂ ਫੋਨ ਤਾਂ ਹੁੰਦਾ ਹੀ ਨਹੀਂ ਕਿਉਂਕਿ ਫੋਨ ਤਾਂ ਪਹਿਲੇ ਹੀ ਤੋੜ ਦਿੰਦੇ ਆ ਬਾਰਡਰ ਤੇ ਜਿਹੜੇ ਫੌਜੀ ਹੁੰਦੇ ਆ ਉਹਨਾਂ ਕੋ ਤਾਂ ਫੋਨ ਹੈ ਹੀ ਨਹੀਂ ਸੀਗਾ ਅੱਛਾ ਇਹਨਾਂ ਮੁੰਡਿਆਂ ਦਾ ਚਿਹਰਾ ਜੂਰਾ ਕੁਝ ਨਿਸ਼ਾਨੀ ਕੁਝ ਯਾਦ ਆ ਕੁਝ ਵੀ ਕਿਹੜਾ ਕਿੱਦਾਂ ਦਾ ਸੀਗਾ ਬਾਈ ਇਹ ਦੋਨੀ ਦੋਨੀ ਬਾਈ ਇਹ ਮੁੰਨੇ ਹੀ ਮੁੰਡੇ ਸੀਗੇ ਦੋਨੀ ਤੇ ਇੱਕ ਜਿੱਦਾਂ ਕਹਦੀਏ ਕਿ ਇੱਕ ਦਾ ਸਰੀਰ ਤੋਂ ਨਾ ਤਾਂ ਭਾਰੇ ਸੀ ਤੇ ਨਾ ਬਹੁਤ ਪਤਲੇ ਸੀਗੇ ਸਰੀਰ ਦੇ ਠੀਕ ਜੇ ਸੀਗੇ ਜਿੱਦਾਂ ਕਹਦੀਏ ਕਿ ਉਮਰ ਕੇ ਇੱਕ ਦੀ ਤਾਂ ਸੀਗੀ ਮੇਰੇ ਸਹਾਂ 20 22 ਸਾਲ ਦੀ ਸੀ ਇੱਕ ਦੀ ਹੋਣੀ ਹੈ 26 27 ਸਾਲ ਦੀ ਸੀ ਇੱਕ ਤਾਂ ਕਹਿੰਦਾ ਇਹ ਮੇਰਾ ਵਿਆਹ ਹੋਇਆ ਜਿਹੜਾ ਮੁੰਡਾ ਕਹਿੰਦਾ ਸੀ ਗੋਪੀ ਆ ਉਹ ਕਹਿੰਦਾ ਇਹ ਮੇਰਾ ਵਿਆਹ ਹੋਇਆ ਮੇਰੇ ਛੋਟੇ ਛੋਟੇ ਦੋ ਬੱਚੇ ਆ ਜਿਹੜਾ 27 ਸਾਲ ਦਾ ਏ ਗੁਰਦਾਸਪੁਰ ਦਾ ਸੀ ਗੋਪੀ 27 ਸਾਲ ਦਾ ਜਿਹੜਾ ਕਹਿੰਦਾ ਕਿ ਮੇਰੇ ਦੋ ਬੱਚੇ ਹਨ ਮੇਰਾ ਵਿਆਹ ਹਾਂ ਮੇਰੇ ਦੋ ਬੱਚੇ ਆ ਦੋ ਬੱਚੇ ਆ ਕਹਿੰਦਾ ਹੀ ਮੇਰੇ